ਹੈਪੀ ਹੋਲੀ ਗਾਇਸ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਨੂੰ ਵਧੀਆ ਹੋਵੋਗੇ। Welcome to my YouTube channel. ਤੇ ਅੱਜ ਹੋਲੀ ਦਾ ਤਿਉਹਾਰ ਹੈ ਤੇ ਇਸ ਤਿਉਹਾਰ ਤੇ ਆਪਾਂ ਕੁਛ ਇਸ ਤਿਉਹਾਰ ਤੇ ਮਿੱਠਾ ਬਣਾਉਣਾ ਤਾਂ ਬਣਦਾ ਹੈ, ਹੈ ਨਾ? ਤੇ ਚਲੋ ਜੀ, ਅੱਜ ਅਸੀਂ ਬਣਾ ਰਹੇ ਹਾਂ ਪ੍ਰਸ਼ਾਦ। ਚਲੋ ਕਰੀਏ ਸਟਾਰਟ। ਹਾਂਜੀ ਦੋਸਤੋ, ਪਹਿਲਾਂ ਤੁਸੀਂ ਕੜਾਈ ਨੂੰ ਸਾਫ਼ ਕਰਕੇ ਰੱਖ ਲੈਣਾ ਤੇ ਹੁਣ ਆਪਾਂ ਇਸ ਦੇ ਵਿੱਚ ਦੇਸੀ ਘੀ ਪਾਵਾਂਗੇ। ਇਹਦੇ ਵਿੱਚ ਇੱਕ ਕੜਛੀ ਦੇਸੀ ਘੀ ਪਾਣੀ ਹੈ। ਜੇਕਰ ਤੁਹਾਨੂੰ ਤੁਸੀਂ ਆਪਣੀ ਮਤਲਬ ਆਪਣੇ ਅਕੋਰਡਿੰਗ ਪਾ ਸਕਦੇ ਹੋ। ਮੈਂ ਵੈਸੇ ਵੈਸੇ ਤਾਂ ਬਹੁਤ ਹੈ ਇੰਨਾ ਕੁ, ਚਲੋ ਥੋੜ੍ਹਾ ਜਿਹਾ ਆਪਾਂ ਉੱਪਰ ਵੀ ਪਾ ਦਿੰਦੇ ਹਾਂ, ਕਿਉਂਕਿ ਜਿੰਨਾ ਜ਼ਿਆਦਾ ਪਾਵਾਂਗੇ ਉਨਾ ਹੀ ਸਵਾਦਿਸ਼ਟ ਬਣੇਗਾ। ਚਲੋ ਜੀ, ਹੁਣ ਘਿਓ ਨੂੰ ਹੋਣ ਦਿੰਦੇ ਗਰਮ। ਉਹ ਹੋ ਗਿਆ ਹੁਣ ਆਪਣਾ ਗਰਮ ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਇੱਕ ਕੌਲੀ ਆਟਾ। ਇੱਕ ਕੌਲੀ ਆਟੇ ਦੀ ਲੈਣੀ ਹੈ, ਇੱਕ ਇੱਕ ਕੌਲੀ ਘਿਓ ਦੀ ਲਈ ਆਪਾਂ। ਹੁਣ ਆਪਾਂ ਇਸ ਨੂੰ ਭੁੰਨਾਂਗੇ ਚੰਗੀ ਤਰ੍ਹਾਂ, ਹਲਕੇ ਸੇਕ ਤੇ ਹੀ ਭੁੰਨਾਂਗੇ। ਤੇ ਆਪਾਂ ਦੂਸਰੀ ਸਾਈਡ ਪਾਣੀ ਗਰਮ ਕਰਾਂਗੇ। ਇੱਕ ਗਲਾਸ ਇੱਕ ਗਲਾਸ ਪਾਣੀ ਗਰਮ ਕਰਾਂਗੇ ਤੇ ਇਸ ਦੇ ਵਿੱਚ ਜਦ ਇਹ ਭੁੰਨ ਗਿਆ, ਚੀਨੀ ਪਾ ਕੇ ਫਿਰ ਆਪਾਂ ਅੱਗੇ ਦੀ ਰੈਸਪੀ ਬਣਾਵਾਂਗੇ। ਇਹ ਆਪਣਾ ਹੁਣ ਲੱਗਾ ਹੈ ਭੁੰਨਣ, ਭੁੰਨਣ ਲੱਗੇ ਆਪਾਂ। ਇਹ ਆਪਣਾ ਥੋੜ੍ਹਾ ਜਿਹਾ ਹਲਕਾ ਹੋਣ ਲੱਗਿਆ ਹੈ, ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ। ਜਦ ਇਹ ਰੈਡੀ ਹੋ ਗਿਆ ਨਾ, ਮਤਲਬ ਜਦ ਇਹ ਭੁੰਨਿਆ ਗਿਆ ਤੇ ਇਸ ਦੀ ਸਮੈਲ ਦਾ ਵੀ ਸਮੈਲ ਆਏਗੀ ਆਪਾਂ ਨੂੰ ਪ੍ਰਸ਼ਾਦ ਦੀ, ਭੁੰਨੇ ਦੀ, ਭੁੰਨੇ ਹੋਏ ਦੀ, ਤੇ ਹਲਕਾ ਜਿਹਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਏਗਾ। ਮੈਂ ਥੋੜ੍ਹਾ ਜਿਹਾ ਕਲਰ ਨਾ ਜ਼ਿਆਦਾ ਹੀ ਰੱਖਦੀ ਹੁੰਦੀ ਹੈਗੀ ਡਾਰਕ, ਕਿਉਂਕਿ ਮੈਨੂੰ ਉਹ ਪਸੰਦ ਹੈ। ਤੁਸੀਂ ਮਤਲਬ ਕਿ ਜਦ ਭੁੰਨਿਆ ਗਿਆ ਉਦੋਂ ਇਹਦੇ ਵਿੱਚ ਚੀਨੀ ਪਾਓਗੇ, ਦਿਖਾਉਂਦੇ ਤੁਹਾਨੂੰ। ਚਲੋ ਜੀ, ਹੁਣ ਇਹਦਾ ਕਲਰ ਹੋ ਗਿਆ ਹੈ ਚੇਂਜ। ਹੁਣ ਆਪਾਂ ਇਸ ਦੇ ਵਿੱਚ ਚੀਨੀ ਪਾਵਾਂਗੇ। ਉਧਰ ਆਪਣਾ ਪਾਣੀ ਵੀ ਹੋ ਗਿਆ ਗਰਮ।
ਦੇਖੋ, ਇਹ ਆਪਣਾ ਹੋ ਗਿਆ ਕਲਰ ਚੇਂਜ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਚੀਨੀ। ਇੱਕ ਕੌਲੀ ਚੀਨੀ ਲਈ ਹੈ ਮੈਂ। ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਵਾਟਰ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ। ਇਹ ਆਪਣਾ ਹੋ ਗਿਆ ਪ੍ਰਸ਼ਾਦ ਰੈਡੀ, ਦੇਖ ਸਕਦੇ ਹੋ ਤੁਸੀਂ। ਮੈਨੂੰ ਇਹ ਥੋੜਾ ਜਿਹਾ ਨਾ ਕੜਵਾ ਹੀ ਥੋੜਾ ਜਿਹਾ, ਮਤਲਬ ਕਲਰ ਜਿਹੜਾ ਹੈ ਮੈਨੂੰ ਡਾਰਕ ਹੀ ਥੋੜਾ ਜਿਹਾ ਭੁੰਨਿਆ ਜ਼ਿਆਦਾ ਮੈਨੂੰ ਪਸੰਦ ਹੈ। ਵੈਸੇ ਤੁਸੀਂ ਥੋੜਾ ਜਿਹਾ ਹਲਕਾ ਰੱਖ ਸਕਦੇ ਹੋ ਬਰਾਊਨ। ਮੈਂ ਤਾਂ ਕਰਕੇ ਕੀਤਾ ਮੈਨੂੰ, ਕਿਉਂਕਿ ਇਹ ਬਹੁਤ ਵਧੀਆ ਲੱਗਦਾ ਮੈਨੂੰ, ਇਹ ਖਾਣਾ ਪਸੰਦ ਹੈ ਇੱਦਾਂ। ਚਲੋ ਜੀ, ਹੁਣ ਪ੍ਰਸ਼ਾਦ ਹੋ ਗਿਆ ਆਪਣਾ ਰੈਡੀ। ਗੈਸ ਆਪਾਂ ਕਰ ਦੇਵਾਂਗੇ ਬੰਦ।